ਖੁਦਾਵੰਦ ਪ੍ਰਭੂ ਯਿਸੂ ਮਸੀਹ ਦੇ ਨਾਮ ਦੀ ਤਾਰੀਫ ਹੋਵੇ, ਉਹਦਾ ਧੰਨਵਾਦ ਹੋਵੇ, ਜਿਹਨੇ ਆਪਣਾ ਸਾਨੂੰ ਫਜ਼ਲ ਦਿੱਤਾ ਕਿ ਅਸੀਂ ਉਹਦੀ ਹਜ਼ੂਰੀ ਦੇ ਵਿੱਚ ਬੈਠ ਕੇ ਉਹਦਾ ਨਾਮ ਲੈ ਸਕੀਏ ਔਰ ਉਹਦਾ ਵਚਨ ਸਿੱਖ ਸਕੀਏ। ਸਭ ਤੋਂ ਪਹਿਲਾਂ ਆਪਾਂ ਦੁਆ ਕਰਾਂਗੇ। ਖੁਦਾਵੰਦ ਖੁਦਾ ਜੀ, ਤੁਹਾਡੀ ਤਾਰੀਫ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ ਹੋਵੇ। ਪ੍ਰਭੂ ਯਿਸੂ ਨਾਸਰੀ ਜੀ, ਅੱਜ ਦਾ ਵਚਨ ਜੋ ਤੁਹਾਡੇ ਬੱਚੀਆਂ ਬੱਚਿਆਂ ਨੂੰ ਦੇਣ ਵਾਸਤੇ ਜਾ ਰਿਹਾ, ਤੁਹਾਡੇ ਵੱਲੋਂ ਹੋਵੇ ਔਰ ਮੇਰੇ ਹੋਂਠਾਂ ਤੇ ਬੈਠ ਕੇ ਅੱਜ ਦਾ ਵਚਨ ਦੇਣਾ, ਸੁਣਨ ਵਾਲਿਆਂ ਤੇ ਤੁਹਾਡਾ ਫਜ਼ਲ ਹੋ ਜਾਵੇ। ਦੁਆ ਨੂੰ ਸੁਣਿਆ, ਸਵੀਕਾਰ ਕੀਤਾ। ਦੁਆ ਕਰਨੇ ਆਂ। ਅਲਫਾ ਔਰ ਓਮੇਗਾ, ਆਦਿ ਔਰ ਅੰਤ, ਪਵਿੱਤਰ ਯਹੋਵਾ, ਪਵਿੱਤਰ ਯੀਸ਼ੂ, ਪਵਿੱਤਰ ਆਤਮਾ, ਪ੍ਰਭੂ ਯਿਸੂ ਮਸੀਹ ਨਾਸਰੀ ਦੇ ਨਾਂ 'ਚ, ਆਮੀਨ। ਖੁਦਾਵੰਦ ਪ੍ਰਭੂ ਯਿਸੂ ਮਸੀਹ ਦੇ ਨਾਮ ਦੀ ਤਾਰੀਫ ਹੋਵੇ, ਉਹਦਾ ਧੰਨਵਾਦ ਹੋਵੇ। ਅੱਜ ਆਪਾਂ ਪਰਮੇਸ਼ਵਰ ਦੇ ਬਚਨ ਦੇ ਵਿੱਚੋਂ ਸਿੱਖਣਾ ਵਾ, ਅੱਜ ਦਾ ਇਨਸਾਨ ਜਿਹੜਾ ਵਾ, ਉਹ ਕਿਸੇ ਦੇ ਉੱਤੇ ਦੋਸ਼ ਲਾਉਂਦਾ, ਪਰ ਉਹਨੂੰ ਆਪਣਾ ਨਹੀਂ ਪਤਾ ਕਿ ਮੈਂ ਵੀ ਗੁਨਾਹੀ ਆਂ, ਪਾਪੀ ਆਂ, ਮੈਂ ਵੀ ਪਾਪ ਕੀਤੇ ਨੇ, ਗੁਨਾਹ ਕੀਤੇ ਨੇ। ਇਹ ਕਰਕੇ ਅੱਜ ਆਪਾਂ ਬਾਈਬਲ ਦੇ ਵਿੱਚੋਂ ਇਹਦੇ ਬਾਰੇ ਸਿੱਖਣਾ ਕਿ ਹਰ ਇਨਸਾਨ ਜਿਹੜਾ ਉਹ ਕੀ ਆ? ਗੁਨਾਹੀ ਆ, ਪਾਪੀ ਆ। ਤੁਸੀਂ ਕਿਸੇ ਵੱਲ ਇੱਕ ਉਂਗਲ ਕਰਦੇ ਜੇ ਤੇ ਤੁਹਾਡੇ ਵੱਲ ਤਿੰਨ ਆਉਂਦੀਆਂ ਨੇ ਔਰ ਇੱਕ ਉੱਪਰ ਨੂੰ ਜਾਂਦੀ ਆ। ਔਰ ਤਿੰਨ ਜਿਹੜੀਆਂ ਉਹ ਕਹਿੰਦੀਆਂ ਨੇ, ਤੂੰ ਕਿਸੇ ਵੱਲ ਉਂਗਲ ਕਰ ਰਿਹਾ ਵਾ, ਤੂੰ ਵੀ ਪਾਪੀ ਆ, ਗੁਨਾਹੀ ਆ। ਔਰ ਜਿਹੜੀ ਉੱਪਰ ਨੂੰ ਉਂਗਲ ਜਾ ਰਹੀ ਹੁੰਦੀ ਆ, ਉਹ ਕਹਿੰਦੀ ਆ ਕਿ ਤੂੰ ਉੱਪਰ ਵੇਖ, ਤੈਨੂੰ ਵੀ ਕੋਈ ਵੇਖ ਰਿਹਾ ਵਾ, ਤੂੰ ਵੀ ਗੁਨਾਹ ਕੀਤੇ ਨੇ, ਤੂੰ ਵੀ ਪਾਪ ਕੀਤੇ ਨੇ, ਤੂੰ ਚੰਗਾ ਇਨਸਾਨ ਨਹੀਂ ਆ, ਤੂੰ ਵੀ ਇਨਸਾਨ ਕੀ ਆ? ਪਾਪੀ ਆ। ਇਹ ਕਰਕੇ ਬਾਈਬਲ ਦੇ ਵਿੱਚ ਲਿਖਿਆ ਹੈਗਾ, ਸਾਰੇ ਇਨਸਾਨ ਜਿਹੜੇ ਆ ਧਰਤੀ ਦੇ ਉੱਤੇ, ਉਹ ਕੋਈ ਵੀ ਇਹੋ ਜਿਹਾ ਇਨਸਾਨ ਨਹੀਂ ਆ ਜਿਹਨੇ ਕਦੀ ਕੋਈ ਗੁਨਾਹ ਨਹੀਂ ਕੀਤਾ, ਜਿਹਨੇ ਕਦੀ ਕੋਈ ਪਾਪ ਨਹੀਂ ਕੀਤਾ, ਜਿਹਨੇ ਕਦੀ ਕੋਈ ਵੀ ਕਿਸੇ ਤਰ੍ਹਾਂ ਦਾ ਬੁਰਾ ਕੰਮ ਨਹੀਂ ਕੀਤਾ। ਹਰ ਇਨਸਾਨ ਜਿਹੜਾ ਉਹ ਪਾਪੀ ਆ, ਗੁਨਾਹੀ ਆ ਔਰ ਹਰ ਇਨਸਾਨ ਨੇ ਪਾਪ ਕੀਤਾ। ਇਹ ਕਰਕੇ ਬਾਈਬਲ ਦੇ ਵਿੱਚ ਲਿਖਿਆ ਹੈਗਾ ਕਿ ਬਾਈਬਲ ਦੇ ਵਿੱਚ ਮੱਤੀ ਦੀ ਇੰਜੀਲ ਉਹਦੇ 7 ਬਾਬ ਦੇ ਵਿੱਚ ਲਿਖਿਆ ਹੈਗਾ, ਤੁਸੀਂ ਪੜ੍ਹ ਸਕਦੇ ਜੇ। ਉਹਦੀ ਪਹਿਲੀ ਆਇਤ ਦੇ ਵਿੱਚ ਲਿਖਿਆ, ਦੋਸ਼ ਨਾ ਲਾਓ, ਕਿਤੇ ਤੁਸੀਂ ਦੋਸ਼ੀ ਨਾ ਠਹਿਰਾਏ ਜਾਓ।
ਤੂੰ ਦੂਸਰੇ ਦੀ ਅੱਖ ਦੇ ਵਿੱਚ ਤਿਣਕਾ ਵੇਖਣਾ ਵਾ, ਤੇਰੀ ਆਪਣੀ ਅੱਖ ਦੇ ਵਿੱਚ ਸ਼ਤੀਰ ਆ। ਤੂੰ ਦੂਸਰਾਂ ਦਾ ਜਿਹੜਾ ਵੇਖਣਾ ਵਾ ਇਹ ਸਿਸਟਮ ਕਿ ਇਹ ਗੁਨਾਹੀ ਆ, ਇਹ ਪਾਪੀ ਆ, ਔਰ ਬਾਈਬਲ 'ਚ ਲਿਖਿਆ ਕਿ ਤੂੰ ਦੂਜੇ ਦੀ ਅੱਖ ਦੇ ਵਿੱਚ ਤਿਣਕਾ ਵੇਖਣਾ, ਤੇਰੀ ਆਪਣੀ ਅੱਖ ਦੇ ਵਿੱਚ ਕੀ ਆ? ਸ਼ਤੀਰ ਆ। ਤੂੰ ਵੀ ਪਾਪੀ ਆ, ਤੂੰ ਵੀ ਗੁਨਾਹੀ ਆ। ਇਹ ਕਰਕੇ ਲਿਖਿਆ, ਦੋਸ਼ ਨਾ ਲਾਓ, ਕਿਤੇ ਤੁਸੀਂ ਵੀ ਦੋਸ਼ੀ ਨਾ ਠਹਿਰਾਏ ਜਾਓ। ਇਹ ਕਰਕੇ ਹਰ ਇਨਸਾਨ ਜਿਹੜਾ ਵਾ, ਉਹ ਪਾਪੀ ਆ, ਗੁਨਾਹੀ ਆ। ਉਹ ਕਹਿੰਦਾ, ਤੂੰ ਦੂਸਰੇ ਦਾ ਨਿਆਂ ਕਰਨਾ ਵਾ, ਤੇਰਾ ਵੀ ਨਿਆਂ ਕੀਤਾ ਜਾਵੇਗਾ, ਕਿਉਂਕਿ ਜਿਹੜਾ ਦੂਸਰੇ ਦਾ ਨਿਆਂ ਕਰਦਾ ਤੇ ਉਹਦਾ ਵੀ ਨਿਆਂ ਕੀਤਾ ਜਾਂਦਾ। ਜੇ ਕੋਈ ਜੱਜ ਜਾਂ ਕੋਈ ਹੋਰ ਕੋਈ ਵੀ ਫੈਸਲਾ ਗਲਤ ਦਿੰਦਾ ਵਾ, ਤੇ ਬਾਈਬਲ ਦੇ ਵਿੱਚ ਲਿਖਿਆ, ਖੁਦਾ ਉਹਦੇ ਕੋਲੋਂ ਉਹਦਾ ਬਦਲਾ ਲਵੇਗਾ। ਇਹ ਕਰਕੇ ਬਾਈਬਲ ਦੇ ਵਿੱਚ ਲਿਖਿਆ ਹੈਗਾ ਕਿ ਜਿਹੜਾ ਯੂਸਫ ਸੀ, ਉਹ ਅਜੇ ਕਿ ਉਹਨੇ ਗੁਨਾਹ ਨਹੀਂ ਸੀ ਕੀਤਾ, ਉਹਨੇ ਪਾਪ ਨਹੀਂ ਸੀ ਕੀਤਾ, ਔਰ ਉਹ ਆਪਣੇ ਆਪ ਨੂੰ ਖੁਦਾਵੰਦ ਦੀਆਂ ਨਜ਼ਰਾਂ ਦੇ ਵਿੱਚ ਧਰਮੀ ਰੱਖਦਾ ਸੀ। ਔਰ ਜਿਹੜੀ ਜ਼ੁਲੇਖਾ ਸੀ, ਪੋਟੀਫਾਰ ਦੀ ਬੀਵੀ, ਉਹ ਉਹਦੇ ਉੱਤੇ ਬੁਰੀ ਨਜ਼ਰ ਰੱਖਦੀ ਸੀ, ਕਿਉਂਕਿ ਉਹ ਬੜਾ ਖੂਬਸੂਰਤ ਸੀ। ਔਰ ਉਹ ਇਹ ਸੋਚਦਾ ਸੀ ਕਿ ਮੇਰਾ ਜਿਹੜਾ ਮਾਲਕ ਵਾ, ਇਹਨੇ ਸਾਰਾ ਜਿਹੜਾ ਇਖਤਿਆਰ ਵਾ ਘਰ ਦਾ ਮੈਨੂੰ ਦਿੱਤਾ, ਜ਼ਿੰਮੇਵਾਰੀ ਮੈਨੂੰ ਦਿੱਤੀ, ਮੇਰੇ ਤੇ ਵਿਸ਼ਵਾਸ ਕਰਦਾ ਵਾ, ਮੈਂ ਇਹ ਗਲਤ ਕੰਮ ਕਦੀ ਵੀ ਨਹੀਂ ਕਰਾਂਗਾ। ਉਹ ਬਾਰ-ਬਾਰ ਉਹਦੇ ਨਾਲ ਮੰਨ ਲਓ ਗਲਤ ਸਲੂਕ ਕਰਦੀ ਸੀ ਔਰ ਉਹਨੂੰ ਕਹਿੰਦੀ ਸੀ ਕਿ ਮੈਂ ਤੈਨੂੰ ਪਸੰਦ ਕਰਦੀ ਹਾਂ, ਪਰ ਉਹ ਕਹਿੰਦਾ ਸੀ ਕਿ ਮੈਂ ਇਹ ਰੱਬ ਦੀਆਂ ਨਜ਼ਰਾਂ ਦੇ ਵਿੱਚ ਵੀ ਪਾਪੀ ਹੋ ਜਾਵਾਂਗਾ ਔਰ ਆਪਣਾ ਜਿਹੜਾ ਮੇਰਾ ਜਿਹਦੇ ਕੋਲ ਮਾਲਕ ਵਾ, ਜਿਹਦੇ ਕੋਲ ਮੈਂ ਕੰਮ ਕਰ ਰਿਹਾ, ਉਹਦੀ ਨਜ਼ਰਾਂ ਦੇ ਵਿੱਚ ਵੀ ਮੈਂ ਗਿਰ ਜਾਵਾਂਗਾ, ਪਾਪੀ ਹੋ ਜਾਵਾਂਗਾ। ਪਰ ਜ਼ੁਲੇਖਾ ਉਹਨੂੰ ਬਹੁਤ ਪਰੇਸ਼ਾਨ ਕਰਦੀ ਸੀ ਔਰ ਇੱਕ ਦਿਨ ਉਹਨੇ, ਜ਼ੁਲੇਖਾ ਨੇ ਉਹਨੂੰ ਬਹੁਤ ਪਰੇਸ਼ਾਨ ਕੀਤਾ। ਉਹ ਦੌੜਨ ਲੱਗਾ ਔਰ ਉਹਦਾ ਜਦੋਂ ਚੋਲਾ ਉਹਨੇ ਫੜ ਲਿਆ ਤੇ ਉਹਦਾ ਕੱਪੜਾ ਉਹਦੇ ਹੱਥ ਦੇ ਵਿੱਚ ਰਹਿ ਗਿਆ ਔਰ ਉਹ ਦੌੜ ਗਿਆ। ਔਰ ਜਦੋਂ ਦੌੜ ਗਿਆ ਤੇ ਉਹਨੇ ਆਪਣੇ ਘਰ ਵਾਲੇ ਨੂੰ ਕਹਿਣ ਲੱਗੀ, "ਇਸ ਤਰ੍ਹਾਂ ਦੇ ਨੌਕਰ ਰੱਖੇ ਆ, ਇਹ ਅੱਜ ਮੇਰੀ ਇੱਜ਼ਤ ਨੂੰ ਹੱਥ ਪਾਇਆ।" ਔਰ ਜਦੋਂ ਉਹਨੇ ਇੰਨੇ ਲਫ਼ਜ਼ ਸੁਣੇ ਔਰ ਉਹਨੇ ਉਹਨੂੰ ਜੇਲ੍ਹ ਦੇ ਵਿੱਚ ਸੁਟਵਾ ਦਿੱਤਾ। ਪਰ ਖੁਦਾਵੰਦ ਖੁਦਾ ਉਹਦੇ ਨਾਲ ਸੀ। ਔਰ ਜਦੋਂ ਨਾਲ ਸੀ ਤੇ ਜਿਹੜਾ ਦਰੋਗਾ ਸੀ ਉਸ ਜੇਲ੍ਹ ਦਾ, ਉਹਨੇ ਸਾਰਾ ਜਿਹੜਾ ਕੰਮ ਕਾਰੋਬਾਰ ਸੀ ਸਾਰਾ ਹੀ ਉਹਨੂੰ ਦੇ ਦਿੱਤਾ, ਜ਼ਿੰਮੇਵਾਰੀ ਉਹਨੂੰ ਦੇ ਦਿੱਤੀ। ਕਿਉਂ ਦੇ ਦਿੱਤੀ? ਕਿਉਂਕਿ ਉਹ ਜਿਹੜੀ ਜ਼ਿੰਮੇਵਾਰੀ ਸੀ, ਇਸ ਕਰਕੇ ਦਿੱਤੀ ਕਿ ਇਹਦੇ ਨਾਲ ਖੁਦਾ ਵਾ ਤੇ ਜਿਹੜੇ ਕੰਮ ਨੂੰ ਹੱਥ ਲਗਾਉਂਦਾ, ਹਰ ਕੰਮ ਸਫਲ ਹੁੰਦਾ। ਪਰ ਬਾਈਬਲ ਦੇ ਵਿੱਚ ਲਿਖਿਆ ਹੈਗਾ ਕਿ ਖੁਦਾ ਉਹਦੇ ਨਾਲ ਸੀ, ਉਹ ਗੁਨਾਹ ਨਹੀਂ ਉਹਨੇ ਕੀਤਾ, ਪਾਪ ਨਹੀਂ ਕੀਤਾ, ਪਰ ਇੱਕ ਦਿਨ ਖੁਦਾਵੰਦ ਖੁਦਾ ਨੇ ਉਹਨੂੰ ਉਸ ਜੇਲ੍ਹ ਦੇ ਵਿੱਚੋਂ ਕੱਢ ਲਿਆ। ਔਰ ਜਦੋਂ ਜੇਲ੍ਹ ਦੇ ਵਿੱਚੋਂ ਕੱਢ ਲਿਆ ਤੇ ਉਹਨੂੰ ਫਿਰ ਕੋਈ ਮਾੜਾ ਮੋਟਾ ਇਨਸਾਨ ਨਹੀਂ ਬਣਾਇਆ, ਉਹਨੂੰ ਰਾਜਾ ਬਣਾ ਦਿੱਤਾ। ਫਿਰਆਊਨ ਤੋਂ ਥੱਲੇ ਜਿਹੜਾ ਰਾਜਾ ਸੀ, ਉਹ ਸੀ। ਔਰ ਫਿਰਆਊਨ ਨੇ ਆਖਿਆ, ਜਿਹੜਾ ਕੋਈ ਇਹਦਾ ਹੁਕਮ ਨਹੀਂ ਮੰਨੇਗਾ, ਉਹਨੇ ਫਿਰਆਊਨ ਦਾ ਹੁਕਮ ਨਹੀਂ ਮੰਨਿਆ ਔਰ ਉਹਨੂੰ ਸਜ਼ਾ ਦਿੱਤੀ ਜਾਵੇਗੀ। ਇਹ ਕਰਕੇ ਬਾਈਬਲ ਦੇ ਵਿੱਚ ਲਿਖਿਆ, ਜਿਹੜੀ ਜ਼ੁਲੇਖਾ ਸੀ, ਉਹ ਇੱਕ ਦਿਨ ਅੰਨ੍ਹੀ ਹੋ ਗਈ ਔਰ ਉਹਦਾ ਜਿਹੜੀ ਖੂਬਸੂਰਤੀ ਸੀ, ਉਹ ਵੀ ਖਤਮ ਹੋ ਗਈ। ਔਰ ਬਾਈਬਲ ਦੇ ਵਿੱਚ ਲਿਖਿਆ, ਯੂਸਫ ਨੂੰ ਖੁਦਾਵੰਦ ਖੁਦਾ ਨੇ ਰਾਜਾ ਬਣਾ ਕੇ ਔਰ ਉਹ ਜਗ੍ਹਾ ਦੇ ਵਿੱਚੋਂ, ਜੇਲ੍ਹ ਦੇ ਵਿੱਚੋਂ ਕੱਢਿਆ ਔਰ ਖੁਦਾਵੰਦ ਖੁਦਾ ਨੇ ਉਹਦੇ ਉੱਤੇ ਆਪਣੀ ਕਿਰਪਾ ਕੀਤੀ। ਜਿਹੜਾ ਇਨਸਾਨ ਸੱਚਾ ਹੁੰਦਾ ਵਾ, ਉਹ ਵਧਦਾ ਵਾ। ਬਾਈਬਲ ਦੇ ਵਿੱਚ ਲਿਖਿਆ ਹੈਗਾ ਕਿ ਮੇਰੇ ਕਾਰਨ ਤੁਹਾਡੇ ਨਾਲ ਬਹੁਤ ਸਾਰੇ ਕੌਮਾਂ ਵੈਰ ਰੱਖਣਗੀਆਂ ਔਰ ਮੇਰੇ ਕਾਰਨ ਤੁਹਾਡੇ ਆਪਣੇ ਵੀ ਵੈਰੀ ਹੋ ਜਾਣਗੇ। ਇਹ ਕਰਕੇ ਬਾਈਬਲ ਦੇ ਵਿੱਚ ਲਿਖਿਆ ਹੈਗਾ ਕਿ ਯਿਸੂ ਮਸੀਹ ਜਿਹੜਾ ਸੀ, ਉਹਨੂੰ ਵੀ ਬਾਈਬਲ ਦੇ ਵਿੱਚ ਸਾਫ਼ ਲਿਖਿਆ, ਯਹੂਦਾ ਇਸਕਰਿਯੋਤੀ ਨੇ ਫੜਵਾਇਆ, ਕਿਉਂਕਿ ਰਹਿੰਦਾ ਉਹਦੇ ਨਾਲ ਹੀ ਸੀ, ਪਰ ਉਹਨੂੰ ਇੱਕ ਦਿਨ ਫੜਵਾ ਦਿੱਤਾ। ਕੀ ਆਇਆ ਉਹਦੇ ਮਨ ਦੇ ਵਿੱਚ? ਲਾਲਚ ਆ ਗਿਆ। ਅੱਜ ਵੀ ਜਦੋਂ ਤੁਸੀਂ ਆਪਣੇ ਕਰੀਬ ਕਿਸੇ ਨੂੰ ਜ਼ਿਆਦਾ ਲਿਆਓਗੇ ਤੇ ਉਹਦੇ ਮਨ ਦੇ ਵਿੱਚ ਬੁਰੇ ਬੁਰੇ ਖਿਆਲ ਆਉਣਗੇ ਔਰ ਉਹਦੇ ਅੰਦਰ ਲਾਲਚ ਪੈਦਾ ਹੋ ਜਾਵੇਗਾ। ਇਸੇ ਤਰ੍ਹਾਂ ਜਿਹੜਾ ਯਹੂਦਾ ਇਸਕਰਿਯੋਤੀ ਸੀ, ਯਿਸੂ ਨੂੰ ਫੜਵਾ ਤੇ ਦਿੱਤਾ, ਪਰ ਇੱਕ ਦਿਨ ਆਪੇ ਫਾਂਸੀ ਲੈ ਕੇ ਮਰ ਗਿਆ। ਅੱਜ ਤੱਕ ਯਹੂਦਾ ਇਸਕਰਿਯੋਤੀ ਦਾ ਨਾਮ ਕੋਈ ਆਪਣੇ ਬੱਚੇ ਦਾ ਨਹੀਂ ਰੱਖਦਾ, ਕਿਉਂਕਿ ਉਹਨੇ ਕੀ ਕੀਤਾ ਸੀ? ਗੁਨਾਹ ਕੀਤਾ ਸੀ, ਪਾਪ ਕੀਤਾ ਸੀ। ਇਹ ਕਰਕੇ ਕਦੀ ਕਿਸੇ ਨੇ ਯਹੂਦਾ ਇਸਕਰਿਯੋਤੀ ਆਪਣੇ ਬੱਚੇ ਦਾ ਨਾਮ ਨਹੀਂ ਰੱਖਿਆ, ਕਿਉਂਕਿ ਉਹਨੇ ਗੁਨਾਹ ਕੀਤਾ, ਪਾਪ ਕੀਤਾ। ਔਰ ਜਦੋਂ ਤੁਸੀਂ ਵੀ ਲਾਲਚ ਦੇ ਵਿੱਚ ਆ ਜਾਓਗੇ ਤੇ ਖੁਦਾਵੰਦ ਖੁਦਾ ਤੁਹਾਨੂੰ ਮਾਫ ਨਹੀਂ ਕਰੇਗਾ ਔਰ ਖੁਦਾਵੰਦ ਖੁਦਾ ਦਾ ਤੱਤਾ ਕਰੋਧ ਤੁਹਾਡੇ ਉੱਤੋਂ ਕਦੀ ਵੀ ਨਹੀਂ ਟਲੇਗਾ। ਇਹ ਕਰਕੇ ਬਾਈਬਲ ਦੇ ਵਿੱਚ ਲਿਖਿਆ ਹੈਗਾ ਕਿ ਦੋਸ਼ ਨਾ ਲਾਓ, ਕਿਤੇ ਤੁਸੀਂ ਦੋਸ਼ੀ ਨਾ ਠਹਿਰਾਏ ਜਾਓ। ਇਹ ਕਰਕੇ ਬਾਈਬਲ ਦੇ ਵਿੱਚ ਲਿਖਿਆ ਹੈਗਾ, ਯੂਹੰਨਾ ਦੀ ਇੰਜੀਲ ਉਹਦਾ 8 ਬਾਬ ਉਹਦੀ 3 ਆਇਤ ਦੇ ਵਿੱਚ ਲਿਖਿਆ, ਪ੍ਰਭੂ ਯਿਸੂ ਮਸੀਹ ਪ੍ਰਚਾਰ ਕਰ ਰਹੇ ਸੀ। ਜਦੋਂ ਪ੍ਰਚਾਰ ਕਰ ਰਹੇ ਸੀ ਔਰ ਪ੍ਰਚਾਰ ਕਰਦੇ ਕਰਦੇ ਇੱਕ ਔਰਤ ਉਹਦੇ ਕਦਮਾਂ ਦੇ ਵਿੱਚ ਆਣ ਕੇ ਡਿੱਗ ਪਈ। ਕਿਉਂ ਉਹਦੇ ਕਦਮਾਂ ਦੇ ਵਿੱਚ ਆਣ ਕੇ ਡਿੱਗ ਪਈ? ਕਿਉਂਕਿ ਜਿਹੜੇ ਯਹੂਦੀ ਸੀ, ਉਹਨੂੰ ਪੱਥਰ ਮਾਰ ਰਹੇ ਸੀ। ਪੱਥਰ ਕਿਉਂ ਮਾਰ ਰਹੇ ਸੀ? ਕਿਉਂਕਿ ਉਹਨੇ ਗੁਨਾਹ ਕੀਤਾ ਸੀ, ਪਾਪ ਕੀਤਾ ਸੀ ਔਰ ਉਹਨੂੰ ਪੱਥਰ ਮਾਰ ਰਹੇ ਸੀ। ਜਦੋਂ ਪੱਥਰ ਮਾਰ ਰਹੇ ਸੀ, ਯਿਸੂ ਦੇ ਚਰਨਾਂ ਦੇ ਵਿੱਚ ਆਣ ਕੇ ਡਿੱਗ ਪਈ ਤੇ ਯਹੂਦੀ ਕਹਿਣ ਲੱਗੇ, "ਤੁਸੀਂ ਇਹਦਾ ਨਿਆਂ ਕਰੋ, ਪ੍ਰਭੂ ਯਿਸੂ ਮਸੀਹ ਜੀ, ਤੁਸੀਂ ਇਹਦਾ ਨਿਆਂ ਕਰੋ, ਕਿਉਂਕਿ ਇਹ ਔਰਤ ਗੁਨਾਹ ਦੇ ਵੇਲੇ ਫੜੀ ਗਈ ਆ ਔਰ ਸਾਡਾ ਇੱਕ ਕਾਨੂੰਨ ਵਾ, ਸਾਡਾ ਦਸਤੂਰ ਵਾ, ਜਿਹੜੀ ਇਹੋ ਜਿਹੀ ਔਰਤ ਵਾ, ਉਹਨੂੰ ਪੱਥਰ ਮਾਰ ਮਾਰ ਕੇ ਅਸੀਂ ਮਾਰ ਦਿੰਨੇ ਆਂ।" ਪ੍ਰਭੂ ਯਿਸੂ ਮਸੀਹ ਨਿਉ ਕੇ ਧਰਤੀ ਦੇ ਉੱਤੇ ਲਿਖਣ ਲੱਗੇ ਕਿ ਜਿਹੜਾ ਕੋਈ ਵੀ ਤੁਹਾਡੇ ਵਿੱਚ ਪਾਪੀ ਨਹੀਂ ਆ, ਗੁਨਾਹੀ ਨਹੀਂ ਆ, ਉਹ ਪਹਿਲਾ ਪੱਥਰ ਚੁੱਕ ਕੇ ਮਾਰ ਦੇ। ਔਰ ਜਦੋਂ ਪੱਥਰ ਚੁੱਕ ਕੇ ਮੈਂ ਮਾਰਨ ਲੱਗਾ, ਮੈਨੂੰ ਵੀ ਆਪਣਾ ਗੁਨਾਹ ਚੇਤਾ ਆ ਗਿਆ। ਜਦੋਂ ਦੂਸਰਾ ਮਾਰਨ ਲੱਗਾ, ਤੀਸਰਾ ਮਾਰਨ ਲੱਗਾ, ਚੌਥਾ, ਪੰਜਵਾਂ, ਜਿੰਨੇ ਵੀ ਉੱਤੇ ਸੀ, ਪੱਥਰ ਮਾਰਨ ਲੱਗਦੇ ਸੀ, ਉਹਨਾਂ ਨੂੰ ਆਪਣੇ ਗੁਨਾਹ ਚੇਤੇ ਆ ਜਾਂਦੇ ਸੀ ਤੇ ਉਹ ਸੁੱਟ ਕੇ ਭੱਜ ਜਾਂਦੇ ਸੀ। ਉਹ ਕਹਿੰਦੇ ਸੀ ਕਿ ਯਿਸੂ ਨੇ ਤੇ ਇੱਥੇ ਮੇਰਾ ਗੁਨਾਹ ਸਾਬਤ ਕਰ ਦੇਣਾ ਵਾ ਤੇ ਮੇਰੇ ਗੁਨਾਹਾਂ ਦਾ ਪਤਾ ਲੱਗ ਜਾਣਾ ਵਾ। ਔਰ ਸਾਰੇ ਚਲੇ ਗਏ, ਪੱਥਰਾਂ ਦਾ ਢੇਰ ਲੱਗ ਗਿਆ। ਪ੍ਰਭੂ ਯਿਸੂ ਮਸੀਹ ਉਹਨੂੰ ਕਹਿਣ ਲੱਗੇ, "ਬੇਟੀ, ਉਹ ਪੱਥਰ ਮਾਰਨ ਵਾਲੇ ਕਿੱਥੇ ਗਏ ਨੇ?" ਉਹ ਕਹਿੰਦੀ, "ਪ੍ਰਭੂ ਯਿਸੂ ਜੀ, ਸਾਰੇ ਚਲੇ ਗਏ।" ਔਰ ਪ੍ਰਭੂ ਯਿਸੂ ਮਸੀਹ ਕਹਿਣ ਲੱਗੇ, "ਜਾ ਬੇਟੀ, ਮੈਂ ਵੀ ਤੇਰੇ ਵਿੱਚ ਕੋਈ ਗੁਨਾਹ ਸਾਬਤ ਨਹੀਂ ਕਰਦਾ, ਫੇਰ ਅੱਗੇ ਤੋਂ ਪਾਪ ਨਾ ਕਰੀਂ, ਤੇਰੇ ਪਾਪ ਤੇ ਗੁਨਾਹ ਤੈਨੂੰ ਮਾਫ ਕੀਤੇ ਗਏ ਨੇ।" ਅਜੇ ਕਿ ਪ੍ਰਭੂ ਯਿਸੂ ਮਸੀਹ ਨੇ ਕਦੀ ਵੀ ਕੋਈ ਗੁਨਾਹ ਨਹੀਂ, ਪਾਪ ਨਹੀਂ ਸੀ ਕੀਤਾ, ਪਰ ਫੇਰ ਵੀ ਯਿਸੂ ਮਸੀਹ ਨੇ ਕਿਹਾ, "ਅੱਗੇ ਤੋਂ ਪਾਪ ਤੇ ਗੁਨਾਹ ਨਾ ਕਰੀਂ, ਤੇਰੇ ਪਾਪ ਮਾਫ ਹੋ ਗਏ।" ਅੱਜ ਦਾ ਇਨਸਾਨ ਜਿਹੜਾ ਵਾ, ਉਹ ਪਾਪ ਤੇ ਗੁਨਾਹ ਮਾਫ ਨਹੀਂ ਕਰਦਾ, ਉਹ ਹੋਰ ਉਹਦੇ ਉੱਤੇ ਤੁਹਮਤਾਂ ਲਾ ਲਾ ਕੇ ਔਰ ਉਹਨੂੰ ਕਹਿੰਦਾ, ਇਹਨੇ ਆਹ ਕੀਤਾ, ਜੇ ਕੀਤਾ, ਵੋ ਕੀਤਾ। ਗਲਤ ਗਲਤ ਕਮੈਂਟ ਕਰਕੇ ਵੀ ਉਸ ਨੂੰ ਕਹਿਣਗੇ ਕਿ ਇਹਨੇ ਕੀ ਕੀਤੇ ਆ, ਗੁਨਾਹ ਕੀਤੇ, ਪਾਪ ਕੀਤੇ। ਲੱਖ ਕੰਮ ਤੁਸੀਂ ਚੰਗਾ ਕਰ ਲਓ, ਇੱਕ ਗੁਨਾਹ ਤੁਹਾਡੇ ਕੋਲੋਂ ਹੋ ਗਿਆ ਤੇ ਉਹ ਤੁਹਾਡਾ ਗੁਨਾਹ ਵੇਖਣਗੇ, ਪਰ ਤੁਹਾਡੇ ਲੱਖ ਚੰਗੇ ਕੰਮ ਕੋਈ ਨਹੀਂ ਵੇਖਦਾ, ਕਿਉਂਕਿ ਤੁਸੀਂ ਚੰਗੇ ਕੰਮ ਕੀਤੇ। ਤੁਸੀਂ ਕਦੀ ਇਹ ਜ਼ਿੰਦਗੀ 'ਚ ਸੋਚੇ ਇਨਸਾਨ ਕਿ ਮੈਂ ਇਹਦੇ ਨਾਲ 10 ਸਾਲ, 20 ਸਾਲ, 5 ਸਾਲ ਰਹਿ ਕੇ ਮੈਂ ਇਹਦੇ ਨਾਲ ਰੋਟੀ ਖਾਧੀ ਆ, ਇਹਦੇ ਜ਼ਰੀਏ ਮੈਨੂੰ ਰੋਟੀ ਮਿਲਦੀ ਰਹੀ ਆ, ਔਰ ਮੈਂ ਇਹਦੇ ਉੱਤੇ ਇਲਜ਼ਾਮ ਲਾ ਕੇ ਇਹਨੂੰ ਮਰਵਾਉਣ ਲੱਗਾ ਜਾਂ ਇਹਨੂੰ ਫਸਾਉਣ ਲੱਗਾ ਵਾਂ, ਤੇ ਉਹ ਕਦੀ ਵੀ ਇਨਸਾਨ ਨਹੀਂ ਬਖਸ਼ਿਆ ਜਾਵੇਗਾ, ਨਾ ਖੁਦਾ ਦੀਆਂ ਨਜ਼ਰਾਂ 'ਚ ਬਖਸ਼ਿਆ ਜਾਵੇਗਾ ਔਰ ਨਾ ਰੱਬ ਦੀਆਂ ਨਜ਼ਰਾਂ ਦੇ ਵਿੱਚ ਹੀ ਬਖਸ਼ਿਆ ਜਾਵੇਗਾ। ਇਹ ਕਰਕੇ ਬਾਈਬਲ ਦੇ ਵਿੱਚ ਲਿਖਿਆ ਹੈਗਾ ਕਿ ਦੋਸ਼ ਨਾ ਲਾਓ, ਕਿਤੇ ਤੁਸੀਂ ਦੋਸ਼ੀ ਵੀ ਨਾ ਠਹਿਰਾਏ ਜਾਓ। ਆਓ ਅਸੀਂ ਅੱਖਾਂ ਬੰਦ ਕਰੀਏ, ਦੁਆ ਕਰੀਏ। ਖੁਦਾਵੰਦ ਖੁਦਾ ਜੀ, ਤੁਹਾਡੀ ਤਾਰੀਫ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ ਹੋਵੇ।